ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਲਾਮ ਨਮਸਤੇ ਐਂਡ ਗੁੱਡ ਡੇ ਟੂਡੇ ਸੈਟਰਡੇ ਹਾਈਕਿੰਗ ਡੇ ਐਂਡ ਵੀ ਆਰ ਹੇਅਰ ਇਨ ਦ ਮਿਡਲ ਆਫ ਲੈਂਟਾਉ ਪੀਕ ਐਂਡ ਸਨਸੈਟ ਪੀਕ ਲੈਂਟਾਉ ਪੀਕ ਇਜ਼ ਦ ਸੈਕੰਡ ਹਾਈएस्ट ਪੀਕ ਐਂਡ ਸਨਸੈਟ ਇਜ਼ ਦ ਥਰਡ ਹਾਈएस्ट ਪੀਕ ਇਨ ਹਾਂਗਕਾਂਗ ਸੋ ਟੂਡੇ ਲੇਟਸ ਡੂ ਸਨਸੈਟ ਪੀਕ ਲੋਜੀ ਹਰਿਆਵਲ ਤੇ ਮੱਜਾਂ گاਵਾ ਚਰਦੀਆਂ ਇਹਨਾਂ ਦੇ ਵਿੱਚੋਂ ਦੀ ਹੋ ਕੇ ਆਪਾਂ ਹਾਈਕ ਸ਼ੁਰੂ ਕਰਨ ਲੱਗੇ ਆ ਅੱਜ 6.5 ਕਿਲੋਮੀਟਰ 2 ਹੋਅਰ 45 ਮਿੰਟਸ ਨਾਮਸ਼ਾਨ ਵਾਇਆ ਸਨਸੈਟ ਸੋ ਟੂਡੇ ਵੀ ਆਰ ਗੋਇੰਗ नामशान बाया सनसेट। हा लो जी कैप्टन साहब तो मिसिज़ कैप्टन जूडी जी आ रहे हैं तो वह हैगी सामने लेंटाउ पीक आप बिल्कुल लेंटाउ पीक दे हूँ अपोजिट सनसैट पीक के हैं तो अपना अद्धे घंटे का सफ़र कट लिया एंड वी हैव आई थिंक वन मोर आवर टू गो टू द टॉप तो चलो गर्मी बहुत है भाई टुडे हॉट वेदर वार्निंग लगी हुई है थर्टी थ्री किलोमी ये डिग्री का है वी हैव अ लॉन्ग वे टू गो वी आर गोइंग दैट डायरेक्शन सी look the people already on the way who wow so very soon we will be there pahad de idhar aake agge aa janda platform ki baneya hoya hai okay view point baneya hoya hai ik dekhiye ki dissda itthon ਲਓ ਜੀਓ ਦੇਖੋ ਸਾਹਮਣੇ ਸੁੰਦਰ ਨਜ਼ਾਰਾ ਲੈਂਟਾਉ ਪੀਕ ਦਾ ਤੇ ਜੇ ਆਪਾਂ ਇਧਰ ਨੂੰ ਦੇਖੀਏ ਉਹ ਦਿਸਦੀ ਆਪਾਂ ਨੂੰ ਚੌਂਸਾ ਬੀਚ ਉੱਪਰ ਤੇ ਲੋਰ ਚੌਂਸਾ ਬੀਚ ਆਹੇ ਚੌਂਸਾ ਚੌਂਸਾ ਦਾ ਮਤਲਬ ਆ ਚੌਂਗ ਮੀਨਸ ਲੰਬਾ ਸਾ ਮੀਨਸ ਰੇਤਾ ਸੋ ਇਹ ਲੈਂਟਾਉ ਆਈਲੈਂਡ ਦੀ ਇੱਕ ਬਹੁਤ ਲੰਬੀ ਆ ਜਿਹੜੀ ਉਹ ਬੀਚ ਹੈਗੀ ਆ ਤੇ ਜੇ ਇਸ ਤੋਂ ਆਪਾਂ ਖੱਬੇ ਹੱਥ ਜਾਂਦੇ ਆ ਤੇ ਸਾਹਮਣੇ ਦਿਸਦੀ ਆਪਾਂ ਨੂੰ ਪੂਯੋ ਵਿੱਚ ਐਵੀ ਕੈਂਪਿੰਗ ਵਾਸਤੇ ਬਹੁਤ ਮਸ਼ਹੂਰ ਥੀਚਾ ਤੇ ਹੁਣ ਆਪਾਂ ਜਿੱਧਰ ਨੂੰ ਜਾਣਾ ਉਧਰ ਨੂੰ ਤੁਹਾਨੂੰ ਦਿਖਾਈਏ ਇੱਧਰ ਹੁਣ ਆਪਾਂ ਅੱਗੇ ਜਾਣਾ ਸਨਸੈਟ ਪੀਕ ਤੇ ਤੇ ਹੁਣ ਆਪਾਂ ਚੱਲੀਏ ਆਪਣਾ ਵਿੰਸੀ ਭਾਈ ਤਾਂ ਉਹ ਪਹੁੰਚ ਗਿਆ ਅੱਗੇ ਕਾਫੀ ਦੂਰ ਚੱਲ ਗਿਆ ਬਈ ਬੱਲੇ ਬੱਲੇ ਧੂੜਾਂ ਪੱਟੀ ਜਾਂਦਾ ਉਹ ਤਾਂ ਚੱਲੀਏ ਵੀ ਮਿੱਤਰੋ ਫਿਰ ਆਪਾਂ ਵੀ ਭੱਜ ਕੇ ਰਲਿਏ ਨਾਲ I don't take got no love the fake if you want to play tough and want to hate this. don't slow up, no, I don't take shit. I got no love for the fake news. if you want to play tough and want to hate this. I'll always show up and make a statement. I don't ever slow up, no, I don't take shit. I got no love for the fake. If you wanna play tough and wanna hate this, I'll always show up and make a statement. Everything I do, so instinctive and so passionate. Every word I move, so descriptive like an adjective. I got a vendetta against people who patent it. Being negative when you should be getting after it. Es got facts over facts over bir this is nasty Es Haykida I got bir पाजो फिर पॉइंट भी देखेंगे I got a, so, a. a. a, e a e reason ਲੋ ਜੀ ਆਪਾਂ ਹੁਣ ਇੱਧਰਲੇ ਰਸਤੇ ਤੋਂ ਆਏ ਆ ਉਧਰ ਸਾਹਮਣੇ ਤੋਂ ਤੇ ਇੱਧਰ ਨੂੰ ਆਪਾਂ ਅੱਗੇ ਜਾਣਾ ਤੇ ਆਹ ਜਿਹੜਾ ਲੈਫਟ ਸਾਈਡ ਆ ਜਾਂਦਾ ਆਪਣੇ ਆਹ ਪਹਾੜੀਆਂ ਇਹਨਾਂ ਦੇ ਮਗਰਲੇ ਪਾਸੇ ਰਹਿ ਜਾਂਦੀ ਆ ਸਨਸੈਟ ਪੀਕ ਦਾ ਜਿਹੜਾ ਸਮਿਟ ਆਪਾਂ ਸਮਿਟ ਤੇ ਨਹੀਂ ਗਏ ਜਿੱਥੇ ਆਪਾਂ ਉਹਨੇ ਫੋਟੋ ਖਿੱਚ ਕੇ ਆਂਦਾ ਉਹਦੇ ਨਾਲ ਹੀ ਸੀਗਾ ਅੱਗੇ ਉਥੋਂ ਆਪਾਂ ਵਾਪਸ ਆ ਗਏ ਸੀ ਤੇ ਹੁਣ ਆਪਾਂ ਜਾਣਾ ਇੱਧਰਲੇ ਰਸਤੇ ਅੱਗੇ ਕਿ ਆਪਾਂ ਚਲੇ ਜਾਣਾ ਉਹ ਸਾਹਮਣੇ ਵਾਲੀ ਪਹਾੜੀ ਦੇ ਉੱਤੇ ਉਸ ਪਹਾੜੀ ਦੇ ਉੱਤੇ ਵੀ ਦੇਖਣ ਵਾਲੀਆਂ ਚੀਜ਼ਾਂ ਨੇ ਬਹੁਤ ਪੁਰਾਣੀਆਂ ਆਜੋ ਦਿਖਾਉਣਾ ਤੁਹਾਨੂੰ ਉਹ ਵੀ ਨਾਮ ਸ਼ਾਨ 4 ਕਿਲੋਮੀਟਰ ਡੇਢ ਘੰਟਾ ਤੇ ਪੱਕੋ گاਉ ਸਵਾ ਘੰਟਾ ਸਵਾ 2 ਕਿਲੋਮੀਟਰ ਤੇ ਹੁਣ ਹੁਣ ਆਪਾਂ ਇੱਧਰ ਨੂੰ ਜਾਣਾ ਸਿੱਧਾ ਅੱਗੇ ਆਜੋ ਫਿਰ ਆਜੋ ਜੀ ਹੁਣ ਤੁਹਾਨੂੰ ਦਿਖਾਉਣਾ ਹੈ ਜਿਹੜੀ ਦੀ ਮੈਂ ਗੱਲ ਕਰ ਰਿਹਾ ਸੀਗਾ ਆਹ ਦੇਖੋ ਤੁਸੀਂ ਛੋਟੇ ਛੋਟੇ ਮਕਾਨ ਬਣੇ ਹੋਏ ਨੇ 1 2 3 5 7 10 15 ਘਟੋ ਘਟ ਮੇਰਾ ਖਿਆਲ ਹੈ ਇਹ 20 ਹੋਣੇ ਆ ਵੱਧ ਵੀ ਹੋ ਸਕਦੇ ਆ ਇਹ ਹੈਗੇ ਸਨਸੈਟ ਪੀਕ ਦੇ ਉੱਪਰ ਬਣੇ ਹੋਏ ਹੁਣ ਤੁਸੀਂ ਕਹੋਗੇ ਵੀ ਇਹ ਮਕਾਨ ਇੱਥੇ ਕਿਵੇਂ ਬਣੇ ਨੇ ਨਾ ਤੇ ਇੱਥੇ ਰਸਤਾ ਨਾ ਕੋਈ ਹੋਰ ਪ੍ਰੋਪਰ ਹੈਗਾ ਔਰ ਇਹ ਬਣੇ ਹੋਏ ਤੁਹਾਨੂੰ ਦੱਸਾਂ ਕਿ 1920 ਦੇ ਬਣੇ ਹੋਏ ਨੇ ਮਤਲਬ ਕਿ 100 ਸਾਲ ਹੋ ਗਏ ਇਹਨਾਂ ਨੂੰ ਬਣਿਆ ਨੂੰ ਆ ਦੇਖੋ ਹੈਲੀਪੈਡ ਵੀ ਬਣਾ ਹੋਇਆ ਇੱਥੇ ਇੱਕ ਹੁਣ ਤਾਂ ਉਸ ਟਾਈਮ ਦੇ ਉੱਤੇ ਹਾਂਗਕਾਂਗ ਦੇ ਵਿੱਚ ਫੋਰਨ ਮਿਸ਼ਨਰੀਜ਼ ਜਿਹੜੇ ਸੀਗੇ ਨਾ ਸ਼ਹਿਰ ਦੀ ਗਰਮੀ ਤੋਂ ਬਚਣ ਲਈ ਉਹ ਫਿਰ ਇੱਥੇ ਪਹਾੜ ਦੇ ਉੱਤੇ ਆ ਜਾਂਦੇ ਸੀਗੇ ਉਸ ਟਾਈਮ ਤੇ ਇਹਨਾਂ ਨੇ 1920 ਦੇ ਵਿੱਚ ਇਹ ਬਣਾਏ ਸੀਗੇ ਤੇ ਉਹਨਾਂ ਨੇ ਬਣਾਏ ਪਹਿਲੀ ਵਾਰ ਇਹ ਲੱਕੜ ਦੇ ਤੇ ਲੱਕੜ ਦੇ ਬਣਾਏ ਟਾਈਫੂਨ ਹਾਂਗਕਾਂਗ ਦੇ ਵਿੱਚ ਆਇਆ ਸਬਟ ਹੈਗੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹ ਸਾਰੇ ਸੀਮਿੰਟ ਦੇ ਬਣਾਏ ਹੁਣ ਉੱਪਰੋਂ ਇੰਨਾ ਸੋਹਣਾ ਨਜ਼ਾਰਾ ਕਿਹਦਾ ਨਹੀਂ ਦਿਲ ਕਰਦਾ ਥੱਲੇ 33 ਡਿਗਰੀ ਟੈਂਪਰੇਚਰ ਆ ਇੱਥੇ ਹੁਣ ਬਿਲਕੁਲ ਹਵਾ ਚੱਲਦੀ ਆ ਐਨ ਨਜ਼ਾਰੇਦਾਰ ਮੌਸਮ ਆ ਤੇ ਉਹਨਾਂ ਨੇ ਸਹੀ ਜਗ੍ਹਾ ਚੂਜ਼ ਕੀਤੀ ਸੀ ਇਹ ਸਨਸੈਟ ਪੀਕ ਦੇ ਟਾਪ ਤੇ ਬਣੇ ਹੋਏ ਨੇ ਆਓ ਤੇ ਕਿਤੇ ਦੇਖੋ ਇਹ ਦੇਖੋ ਬਹੁਤ ਪੁਰਾਣੇ ਪੱਥਰ ਮੀਟਾਂ ਦਾ ਕੀ ਹੁੰਦੇ ਸੀ ਉਦੋਂ ਤਾਂ ਪੱਥਰਾਂ ਦੇ ਹੀ ਬਣਾਏ ਹੋਏ ਹੁੰਦੇ ਸੀ ਇਹ ਹੁਣ ਬਾਹਰ ਬਿਲਕੁਲ ਲੋਹੇ ਦੇ ਤਾਕੀਆਂ ਲੋਕ ਪੂਰੇ ਲੱਗੇ ਹੋਏ ਨੇ ਐਂਡ ਇਫ ਵੀ ਕਮ ਓਨ ਦਾ ਬੈਕ ਸਾਈਡ ਇਹ ਹੈਗਾ ਜੀ ਸਾਹਮਣੇ ਤੁੰਗਚੂ ਤਾਂ ਟੰਚੂng ਦੇ ਨਾਲ ਆਪਾਂ ਨੂੰ ਦਿਖਾਈ ਦੇ ਰਿਹਾ ਜਿਹੜਾ ਹਾਂਗਕਾਂਗ ਦਾ 에어ਪੋਰਟ ਤੁਸੀਂ ਦੇਖ ਸਕਦੇ ਹੋ 에어ਪੋਰਟ ਦੇ ਬਣਿਆ ਹੋਇਆ ਜਿਹੜਾ ਉਹਦਾ ਸਟਰਕਚਰ 에어로ਪਲੇਨਰ ਦਾ ਉਹ ਸਾਰਾ 에어ਪੋਰਟ ਦਿਖ ਰਿਹਾ ਅੱਗੇ ਉਹ ਜੀ ਗਰਮੀ ਗਰਮੀ ਤੋਂ ਬਾਅਦ ਹੁਣ ਨਜ਼ਾਰਾ ਆ ਗਿਆ ਉਹ ਜਿਹੜੀ ਤਿੱਤਰ ਖੰਬੀ ਜੀ ਸ਼ਾਹਵਾਨਾ ਅੱਧੀ ਡਰਕਤਾਂ ਦੀ ਓਹ ਕੂਲ ਡਾਊਨ ਕੂਲ ਡਾਊਨ ਹੋ ਗਏ ਬਹੁਤ ਬਹੁਤ ਵਧੀਆ ਲਓ ਜੀ ਹੁਣ ਆਪਾਂ ਬਹੁਤ ਰਹੇ ਆ ਅੱਗੇ ਨਾਮਸ਼ਾਨਵਲ ਨਾਮਸ਼ਾਨਵਲ ਜਾਣਾ ਉਹ ਦੇਖੋ ਅੱਗੇ ਕਿੰਨਾ ਸੋਹਣੇ ਬਿਊਟੀਫੁੱਲ ਪਹਾੜ ਨੇ ਇਹ ਪਹਾੜ ਜਿਹੜੇ ਉੱਪਰ ਉੱਪਰੋਂ ਦੀ ਟ੍ਰੇਲ ਆ ਆਪਾਂ ਕੀਤੀ ਹੋਈ ਅੱਗੇ ਵੀ ਦੋ ਵਾਰੀ ਤੇ 올 ਦਾ ਵੇ ਜਾ ਕੇ ਤੁੰਗਚੂ ਦੇ ਪਰਲੇ ਪਾਸੇ 올림픽 ਟ੍ਰੇਲ ਜਿੱਥੇ ਸ਼ੁਰੂ ਹੁੰਦੀ ਆ ਉੱਥੇ ਜਾ ਕੇ ਉਤਰਦੇ ਆ ਤੇ ਇਧਰ ਜੇ ਤੁੰਗਚੂ ਕਿਸੇ ਨੇ ਉਤਰਨਾ ਉਧਰ ਵੀ ਉਤਰ ਜਾਂਦਾ ਪਰ ਹੁਣ ਆਪਣਾ ਰੂਟ ਬੜਾ ਵਧੀਆ ਹੁਣ ਆਪਾਂ ਪਹਾੜ ਦੇ ਇਧਰਲੇ ਪਾਸੇ ਜਿੱਥੇ ਕਿ ਬਹੁਤ ਵਧੀਆ ਹਵਾ ਚੱਲਦੀ ਆ ਹਵਾ ਰੁਮਕਦੀ ਆ ਰੁਮਕਦੀ ਤਾਂ ਕਰਕੇ ਇਧਰ ਸੂਰਜ ਵੀ ਆ ਸਿੱਧਾ ਪਰ ਫਿਰ ਗਰਮੀ ਨਹੀਂ ਲੱਗਦੀ ਫਿਰ ਵੀ ਲਓ ਜੀ ਆਪਾਂ ਪਹੁੰਚ ਗਏ ਨਾਮਸ਼ਾਨ ਆਪਣੀ ਜਿਹੜੀ ਹਾਈਕ ਸੀਗੀ 4 ਘੰਟੇ ਆਪਾਂ ਨੂੰ ਲੱਗੇ ਨੇ ਜਿਵੇਂ ਗਰਮੀ ਸਾਨੂੰ ਇਸਦਾ ਹੀ ਆ ਪੂਰੀ ਫੁੱਲਾ ਤੇ 4 ਘੰਟਿਆਂ ਦੇ ਵਿੱਚ ਆਪਾਂ ਔਖੇ ਸਖਾਲੇ ਪਹੁੰਚ ਗਏ ਆਉਂਦੇ ਹੋਏ ਤਾਂ ਪੌੜੀਆਂ ਨੇ ਬੱਸ ਕਰਾਤੀ ਸੀ ਕੋਈ ਰਸਤੇ 'ਚ ਵੀਡੀਓ ਵੀ ਨਹੀਂ ਬਣਾਇਆ ਤੇ ਹੁਣ ਆਪਾਂ ਤਿਆਰੀ ਆ ਵਾਪਸੀ ਦੀ ਤੇ ਭਾਈ ਜਿੱਦਾਂ ਤੁਸੀਂ ਦੇਖਿਆ ਇਹ ਕਿੰਨਾ ਬਿਊਟੀਫੁੱਲ ਵੈਦਰ ਸੀਗਾ ਉੱਪਰ ਇੱਥੇ ਹੁਣ ਫੇਰ ਆ ਕੇ ਗਰਮੀ ਲੱਗਣ ਲੱਗੀ ਉੱਪਰ ਟਾਪ ਤੇ ਗਰਮੀ ਨਹੀਂ ਸੀ ਕਿੰਨੀ ਸੋਹਣੀ ਹਵਾ ਚੱਲਦੀ ਸੀ ਕਿਆ ਨਜ਼ਾਰੇ ਸੀ ਉੱਥੇ ਕਿੰਨੇ ਸੋਹਣੇ 뷰 ਸੀਗੇ ਅੱਖਾਂ ਨੂੰ ਵੀ ਜਿਵੇਂ ਕਹਲਾ ਵੀ ਪੂਰਾ ਆਰਾਮ ਮਿਲਦਾ ਸੀਗਾ ਤਾਂ ਹੀ ਕਹਨੇ ਆ ਵੀ ਭਾਈ ਸੈਟਰਡੇ ਜਾਂ ਸੰਡੇ ਇੱਕ ਦਿਨ ਕੱਢ ਲਿਆ ਕਰੋ ਸਰੀਰ ਨੂੰ ਮਾੜੇ ਕਸਤੇ ਦੇ ਲਿਆ ਕਰੋ ਇੱਕ ਵਾਰੀ ਬਸ ਜਿਵੇਂ ਕਹਲਾ ਵੀ ਜਦੋਂ ਆਪਾਂ ਠੰਡੇ ਬਣੀ ਨਹਾਉਣ ਲੱਗਦੇ ਆ ਨਾ ਉਹ ਪਹਿਲਾ ਡੱਬਾ ਹੀ ਉਹ ਤਕਲੀਫ ਦਿੰਦਾ ਉਹ ਹਿਸਾਬ ਆ ਵੀ ਇੱਕ ਵਾਰ ਜਦੋਂ ਆਪਾਂ ਸ਼ੁਰੂਆਤ ਕਰਨ ਲੱਗਦੇ ਆ ਉਦੋਂ ਹੀ ਹੁੰਦਾ ਬਾਅਦ ਵਿੱਚ ਤਵੇਂ ਚੱਲ ਸੋ ਚੱਲਦਾ ਰਹਿੰਦਾ ਕੰਮ ਤੇ ਚਲੋ ਠੀਕ ਹੈ ਫਿਰ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ ਜੇ ਤੁਹਾਨੂੰ ਪਸੰਦ ਆਉਂਦੇ ਆ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਲਾਈਕ ਤੇ ਕਮੈਂਟ ਤਾਂ ਜ਼ਰੂਰ ਕਰਿਆ ਕਰੋ ਕਮੈਂਟ ਕਰਕੇ ਦੱਸਿਆ ਕਰੋ ਵੀ ਇਹੇ ਕੁਝ ਹੋਰ ਕਰਨ ਵਾਲਾ ਵੀਡੀਓ ਚ ਜਾਂ ਚੰਗੇ ਲੱਗਦੇ ਜਾਂ ਨਹੀਂ ਚੰਗੇ ਲੱਗਦੇ ਨਹੀਂ ਚੰਗੇ ਲੱਗਦੇ ਤਾਂ ਵੀ ਦੱਸ ਦਿਆ ਕਰੋ ਆਪਾਂ ਬੰਦ ਕਰ ਦਿਆਂਗੇ ਯਾਰ ਗੱਲਾਂ ਕੋਈ ਠੀਕ ਆ ਜੀ ਓਕੇ ਫਿਰ ਰੱਬ ਰੱਖਾ